ਮੂਲੀਆਂ ਦੇ ਪਰਾਂਠੇ, ਮੂਲੀਆਂ ਦੀ ਸਬਜ਼ੀ ਤੇ ਹੀ ਅਕਸਰ ਹੀ ਸਰਦੀਆਂ ਵਿੱਚ ਬਣਾ ਕੇ ਖਾਂਦੇ ਹਾਂ। ਅੱਜ ਅਸੀਂ ਦੋ ਮੂਲੀਆਂ ਤੋਂ ਬਹੁਤ ਹੀ ਟੇਸਟੀ ਵਾਲਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ, ਜੋ ਅੰਦਰੋਂ ਦੀ ਸੌਫਟ ਤੇ ਬਾਹਰੋਂ ਦੀ ਬਹੁਤ ਹੀ Crispy ਬਣ ਕੇ ਤਿਆਰ ਹੁੰਦਾ। ਇਹ ਤੁਸੀਂ ਬੱਚਿਆਂ ਦੇ ਲੰਚ ਬਾਕਸ ਵਿੱਚ ਵੀ ਬਣਾ ਕੇ ਦੇ ਸਕਦੇ ਹੋ। ਘਰ ਵਿੱਚ ਛੋਟੀ ਮੋਟੀ ਕੋਈ ਕਿੱਟੀ ਪਾਰਟੀ, ਬਰਥਡੇ ਪਾਰਟੀ, ਅਚਾਨਕ ਕੋਈ ਮਹਿਮਾਨ ਆਏ, ਤੁਸੀਂ ਫਟਾਫਟ ਇਹ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹੋ। ਚਲੋ ਫਿਰ ਵੀਡੀਓ ਨੂੰ ਸਟਾਰਟ ਕਰਦੇ ਹਾਂ ਤੇ ਵੀਡੀਓ ਨੂੰ ਫੁੱਲ ਜ਼ਰੂਰ ਵਾਚ ਕਰਨਾ ਕਿ ਅੱਜ ਦੇ ਮੂਲੀਆਂ ਦੇ ਸਨੈਕਸ ਅਸੀਂ ਕਿੱਦਾਂ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਸਭ ਤੋਂ ਪਹਿਲੇ ਮੈਂ ਦੋ ਮੂਲੀਆਂ ਲੈ ਲਈਆਂ ਸੀਗੀਆਂ ਤਾਜ਼ੇ ਵਾਲੀਆਂ, ਤੇ ਮੂਲੀਆਂ ਨੂੰ ਆਪਾਂ ਇੱਕ ਵਾਰੀ ਪਹਿਲੇ ਛਿੱਲ ਲਿਆ ਸੀਗਾ। ਛਿੱਲ ਕੇ ਤੇ ਅਸੀਂ ਇੱਥੇ ਮੂਲੀਆਂ ਨੂੰ ਧੋ ਲਿਆ। ਹੁਣ ਅਸੀਂ ਮੂਲੀਆਂ ਨੂੰ ਕਰਾਂਗੇ ਗ੍ਰੇਟ। ਮੈਂ ਇੱਥੇ ਲੈ ਲਿਆ ਗ੍ਰੇਟਰ। ਅਸੀਂ ਮੂਲੀਆਂ ਨੂੰ ਮੀਡੀਅਮ ਵਾਲੀ ਸਾਈਡ ਤੋਂ ਗ੍ਰੇਟ ਕਰਾਂਗੇ, ਜ਼ਿਆਦਾ ਮੋਟੀ ਜਾਂ ਜ਼ਿਆਦਾ ਬਾਰੀਕ ਸਾਈਡ ਤੋਂ ਮੂਲੀਆਂ ਨੂੰ ਗ੍ਰੇਟ ਨਹੀਂ ਕਰਾਂਗੇ। ਉਹਦੇ ਨਾਲ ਮੂਲੀਆਂ ਦਾ ਟੇਸਟ, ਜੋ ਸਨੈਕਸ ਬਣਾਵਾਂਗੇ ਨਾ, ਉਹਦਾ ਟੇਸਟ ਵਧੀਆ ਨਹੀਂ ਆਵੇਗਾ। ਇਸ ਲਈ ਤੁਸੀਂ ਮੂਲੀਆਂ ਨੂੰ ਮੀਡੀਅਮ ਵਾਲੀ ਸਾਈਡ ਤੋਂ ਹੀ ਗ੍ਰੇਟ ਕਰਨਾ। ਇਹ ਸਨੈਕਸ ਅਗਰ ਤੁਸੀਂ ਕੋਈ ਮੂਲੀ ਨਹੀਂ ਵੀ ਨਾ ਖਾਂਦਾ, ਉਹ ਵੀ ਬਹੁਤ ਹੀ ਖੁਸ਼ ਹੋ ਕੇ ਇਹ ਸਨੈਕਸ ਖਾਏਗਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗੇਗਾ ਇਹ ਮੂਲੀ ਦੇ ਬਣੇ ਹੋਏ ਨੇ। ਜੋ ਮੂਲੀਆਂ ਖਾਂਦਾ, ਉਹਨੂੰ ਤਾਂ ਟੇਸਟੀ ਲੱਗੇਂਗੇ ਲੱਗੇਂਗੇ। ਇੱਥੇ ਅਸੀਂ ਸਾਰੀਆਂ ਮੂਲੀਆਂ ਨੂੰ ਗ੍ਰੇਟ ਕਰ ਲਿਆ ਸੀ, ਰੱਖ ਦਿੱਤਾ ਸਾਈਡ ਤੇ। ਗੈਸ ਤੇ ਰੱਖਿਆ ਫਰਾਈ ਪੈਨ, ਉਹ 'ਚ ਇੱਕ ਵੱਡਾ ਚਮਚ ਪਾਤਾ ਕੁਕਿੰਗ ਆਇਲ। ਆਇਲ ਗਰਮ ਹੋਣ ਤੇ ਅੱਧਾ ਚਮਚ ਪਾ ਦਾਂਗੇ ਸਾਬੁਤ ਜੀਰਾ, ਅੱਧਾ ਚਮਚ ਪਾ ਦਾਂਗੇ ਨਾਲ ਹੀ ਕਲੌਂਜੀ, 2 ਚਮਚ ਪਾ ਦਾਂਗੇ ਸਫੇਦ ਵਾਲੇ ਤਿਲ। ਸਫੇਦ ਤਿਲ ਪਾਣਾ ਜੋ ਅਸੀਂ ਸਨੈਕਸ ਬਣਾਵਾਂਗੇ, ਉਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਇੱਥੇ ਅਸੀਂ ਤਿਲ ਨੂੰ ਜ਼ਿਆਦਾ ਨਹੀਂ ਭੁੰਨਾਂਗੇ, ਫਰਾਈ ਕਰਾਂਗੇ ਇਹਨੂੰ ਸਿਰਫ ਜਦੋਂ ਤਿਲ ਜੋ ਚਟਕਣ ਲੱਗ ਪੈਣਗੇ, ਬਸ ਇੰਨਾ ਕੁ ਹੀ ਫਰਾਈ ਕਰਨਾ। ਹੁਣ ਇਹ 'ਚ ਅਸੀਂ ਪਾ ਦਾਂਗੇ ਅਦਰਕ, ਲਸਣ, ਹਰੀ ਮਿਰਚ ਨੂੰ ਅਸੀਂ ਦਰਦਰਾ ਕੁੱਟ ਲਿਆ ਸੀਗਾ, ਉਹ ਇੱਕ ਚਮਚ ਭਰ ਕੇ ਅਸੀਂ ਪਾਤਾ। ਇਹਨੂੰ ਵੀ ਅਸੀਂ ਜ਼ਿਆਦਾ ਫਰਾਈ ਨਹੀਂ ਕਰਨਾ, ਸਿਰਫ ਅਦਰਕ ਲਸਣ ਦਾ ਕੱਚਾਪਨ ਨਿਕਲ ਜਾਏ, ਅਸੀਂ ਇੰਨਾ ਹੀ ਇਹਨੂੰ ਫਰਾਈ ਕਰਨਾ। ਇਹਦਾ ਹਲਕਾ ਕਲਰ ਚੇਂਜ ਹੋ ਗਿਆ ਸੀ। ਹੁਣ ਇਹ 'ਚ ਅਸੀਂ ਪਾ ਲਾਂਗੇ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ। ਸਾਰੀਆਂ ਮੂਲੀਆਂ ਮੈਂ ਇਹ 'ਚ ਪਾਤੀਆਂ ਸੀ। ਹੁਣ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਇਹਦੇ ਵਿੱਚ ਅਸੀਂ ਪਾਣੀ ਦੀ ਵਰਤੋਂ ਫਿਲਹਾਲ ਬਿਲਕੁਲ ਨਹੀਂ ਕਰਨੀ, ਕਿਉਂਕਿ ਮੂਲੀਆਂ 'ਚ ਸਟਾਰਟਿੰਗ 'ਚ ਆਪਣਾ ਪਾਣੀ ਵੀ ਹੁੰਦਾ, ਉਹਦੇ ਨਾਲ ਸਾਡੀਆਂ ਮੂਲੀਆਂ ਸੌਫਟ ਹੋ ਜਾਣਗੀਆਂ। ਹਾਂ, ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ। ਇਹਨੂੰ ਹੁਣ ਕਵਰ ਕਰਕੇ ਨਾ 2 ਕੁ ਮਿੰਟ ਲਈ ਸੌਫਟ ਹੋਣ ਲਈ ਮੂਲੀਆਂ ਨੂੰ ਗੈਸ ਤੇ ਰੱਖ ਦੇਵਾਂਗੇ। 2 ਮਿੰਟ ਹੋ ਗਏ ਸੀ, ਅਸੀਂ ਹੁਣ ਚੈੱਕ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ, ਮੂਲੀਆਂ ਅੱਗੋਂ ਨਾਲੋਂ ਕਾਫੀ ਸੌਫਟ ਹੋ ਗਈਆਂ ਸੀਗੀਆਂ। ਹੁਣ ਇਹ 'ਚ ਅਸੀਂ ਪਾ ਦਾਂਗੇ ਇੱਕ ਕੌਲੀ ਪਾਣੀ। ਪਾਣੀ ਪਾ ਕੇ ਹੀ ਚੰਗੀ ਤਰ੍ਹਾਂ ਪਹਿਲੇ ਇਹਨੂੰ ਮਿਕਸ ਕਰ ਲਵਾਂਗੇ। ਅੱਜ ਦੇ ਸਨੈਕਸ ਬਣੇਂਗੇ ਦੋ ਮੂਲੀਆਂ ਤੇ ਚਾਵਲ ਦੇ ਆਟੇ ਤੋਂ ਬਣ ਕੇ ਤਿਆਰ ਹੋਣਗੇ, ਜੋ ਅੰਦਰੋਂ ਦੀ ਬਹੁਤ ਹੀ ਸੌਫਟ ਤੇ ਬਾਹਰੋਂ ਦੀ Crispy ਬਣ ਕੇ ਤਿਆਰ ਹੋਣਗੇ। ਸਵਾਦ ਅਨੁਸਾਰ ਪਾ ਦਾਂ ਨਮਕ, ਇੱਕ ਚਮਚ ਪਾ ਦਾਂਗੇ ਚਿੱਲੀ ਫਲੇਕਸ, ਨਾਲ ਹੀ ਪਾ ਦਾਂਗੇ ਹਰਾ ਧਨੀਆ ਬਾਰੀਕ ਕੱਟਿਆ ਹੋਇਆ। ਇਹ ਸਾਰੀ ਚੀਜ਼ਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਤੁਸੀਂ ਇਹਦੇ ਵਿੱਚ ਮੂਲੀ ਦੇ ਪੱਤੇ ਹੁੰਦੇ ਨਾ, ਉਹਨੂੰ ਵੀ ਬਾਰੀਕ ਕੱਟ ਕੇ ਪਾ ਸਕਦੇ ਹੋ, ਉਹਦੇ ਨਾਲ ਵੀ ਟੇਸਟ ਬਹੁਤ ਹੀ ਵਧੀਆ ਆਵੇਗਾ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰ ਲਿਆ ਸੀਗਾ। ਹੁਣ ਇਹਨਾਂ ਨੂੰ ਕਵਰ ਕਰਕੇ ਨਾ ਇੱਕ ਉਬਾਲ ਆਉਣ ਲਈ ਗੈਸ ਤੇ ਰੱਖ ਦੇਵਾਂਗੇ।
ਹੁਣ ਇਹਨੂੰ ਚੈੱਕ ਕਰ ਲੈਂਦੇ, ਵਧੀਆ ਨੂੰ ਉਬਾਲ ਆ ਗਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਇਹਨੂੰ ਇੱਕ ਵਾਰ ਪਹਿਲੇ ਅਸੀਂ ਮਿਕਸ ਕਰ ਲਵਾਂਗੇ। ਹੁਣ ਇਹ ਸਨੈਕਸ ਨੂੰ ਕਰੰਚੀ ਬਣਾਉਣ ਲਈ, Crispy ਬਣਾਉਣ ਲਈ ਇਹ 'ਚ ਪਾਵਾਂਗੇ ਚਾਵਲ ਦਾ ਆਟਾ। ਇੱਕ ਕੌਲੀ ਅਸੀਂ ਪਾਇਆ ਸੀ ਪਾਣੀ ਤੇ ਇੱਕ ਕੌਲੀ ਲਵਾਂਗੇ ਚਾਵਲ ਦਾ ਆਟਾ। ਚਾਵਲ ਦਾ ਆਟਾ ਅਸੀਂ ਇੱਕ ਵਾਰ ਸਾਰਾ ਇਕੱਠਾ ਨਹੀਂ ਪਾਵਾਂਗੇ, ਇਹਨੂੰ ਦੋ ਤੋਂ ਤਿੰਨ ਵਾਰ ਕਰਕੇ ਪਾਵਾਂਗੇ ਤੇ ਨਾਲ ਨਾਲ ਨੂੰ ਮਿਕਸ ਕਰਦੇ ਰਵਾਂਗੇ। ਜੇ ਅਸੀਂ ਇੱਕ ਵਾਰ ਵੀ ਸਾਰਾ ਪਾ ਦਾਂਗੇ ਨਾ, ਫਿਰ ਸਾਨੂੰ ਮਿਕਸ ਕਰਨਾ ਹੀ ਮੁਸ਼ਕਿਲ ਹੋ ਜਾਏਗਾ, ਫਿਰ 'ਚ ਲੰਪਸ ਵਗੈਰਾ ਵੀ ਬਣਨੇ ਸ਼ੁਰੂ ਹੋ ਜਾਣਗੇ ਤੇ ਬਹੁਤ ਹੀ ਔਖਾ ਹੋ ਜਾਂਦਾ ਫਿਰ ਮਿਕਸ ਕਰਨਾ। ਇਸ ਲਈ ਇਹ ਤੁਸੀਂ ਚਾਵਲ ਦੇ ਆਟੇ ਨੂੰ ਦੋ ਤੋਂ ਤਿੰਨ ਵਾਰ ਕਰਕੇ ਹੀ ਪਾਣਾ, ਨਾਲ ਨਾਲ ਨੂੰ ਮਿਕਸ ਕਰਦੇ ਜਾਣਾ। ਉਦੋਂ ਤੱਕ ਹੁਣ ਅਸੀਂ ਇਹਨੂੰ ਮਿਕਸ ਕਰਨਾ ਜਦੋਂ ਤੱਕ ਕਿ ਇਹ ਮਿਕਸਚਰ ਪੂਰਾ ਫਰਾਈ ਪੈਨ ਨੂੰ ਛੱਡ ਨਾ ਦੇਵੇ। ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਮਿਕਸਚਰ ਇਕੱਠਾ ਹੋਣਾ ਸ਼ੁਰੂ ਹੋ ਗਿਆ ਸੀਗਾ। ਹੁਣ ਅਸੀਂ ਇਹਨੂੰ ਕਵਰ ਕਰਕੇ ਨਾ ਇਹਨੂੰ ਸੈੱਟ ਹੋਣ ਲਈ ਰੱਖ ਦਾਂਗੇ 5 ਤੋਂ 6 ਮਿੰਟ ਲਈ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। 6 ਕੁ ਮਿੰਟ ਹੋ ਗਏ ਸੀ, ਹੁਣ ਅਸੀਂ ਚੈੱਕ ਕਰ ਲੈਂਦੇ ਹਾਂ, ਇਹ ਸੈੱਟ ਹੋ ਗਿਆ ਸੀ ਨਾ। ਇਹਨੂੰ ਚਟਪਟਾ ਬਣਾਉਣ ਲਈ ਚ ਪਾ ਦਾਂਗੇ ਨਿੰਬੂ ਦਾ ਰਸ। ਮੈਂ ਅੱਧਾ ਨਿੰਬੂ ਲਿਆ ਸੀ, ਉਹਨੂੰ ਨਿਚੋੜ ਕੇ ਰਸ ਪਾਤਾ। ਤੁਸੀਂ ਉਹਦੇ ਵਿੱਚ ਅੰਬਚੂਰ ਵੀ ਇੱਕ ਚਮਚ ਭਰ ਕੇ ਪਾ ਸਕਦੇ ਹੋ, ਤਾਂ ਵੀ ਬਹੁਤ ਹੀ ਟੇਸਟੀ ਬਣ ਕੇ ਚਟਪਟਾ ਤਿਆਰ ਹੋਏਗਾ। ਹੁਣ ਅਸੀਂ ਇਹਨੂੰ ਇੱਕ ਵਾਰੀ ਪਹਿਲੇ ਚੰਗੀ ਤਰ੍ਹਾਂ ਸਾਰੇ ਮਿਕਸਚਰ ਨੂੰ ਮਿਕਸ ਕਰ ਲਵਾਂਗੇ। ਇਹ ਹਲਕਾ ਜਿਹਾ ਫਿਲਹਾਲ ਕੋਸਾ ਕੋਸਾ ਇਹਨੂੰ ਅਸੀਂ ਇੱਥੇ ਮਿਕਸ ਕਰ ਲਿਆ ਸੀਗਾ। ਹੁਣ ਅਸੀਂ ਗੈਸ ਤੋਂ ਨੀਚੇ ਉਤਾਰ ਲਵਾਂਗੇ ਤੇ ਇਹਨੂੰ ਇੱਕ ਪਲੇਟ ਦੇ ਵਿੱਚ ਟ੍ਰਾਂਸਫਰ ਕਰ ਦਾਂਗੇ। ਤੁਸੀਂ ਚਾਹੋ ਤੇ ਪਲੇਟ ਨੂੰ ਪਹਿਲੇ ਹਲਕਾ ਘਿਓ ਦੇ ਨਾਲ ਗਰੀਸ ਵੀ ਕਰ ਸਕਦੇ ਹੋ ਤਾਂ ਕਿ ਇਹ ਮਿਕਸਚਰ ਨੀਚੇ ਚਿਪਕੇ ਨਾ, ਤੇ ਹਲਕਾ ਹੀ ਹੱਥਾਂ ਨੂੰ ਵੀ ਆਇਲ ਲਗਾ ਸਕਦੇ ਹੋ। ਇਹਨੂੰ 1 ਮਿੰਟ ਲਈ ਹੀ ਚੰਗੀ ਤਰ੍ਹਾਂ ਮਸਲ ਲਿਆ ਸੀਗਾ ਤਾਂ ਕਿ ਇਹਨੂੰ ਕੋਈ ਵੀ ਸ਼ੇਪ ਦੇਵਾਂਗੇ ਨਾ, ਬਹੁਤ ਹੀ ਵਧੀਆ ਸ਼ੇਪ ਆਵੇਗੀ। ਹੁਣ ਤੁਸੀਂ ਆਪਣੇ ਮਨ ਚਾਹੇ ਜੋ ਵੀ ਸਨੈਕਸ ਜਿਸ ਡਿਜ਼ਾਈਨ ਦੇ ਵਿੱਚ ਬਣਾਉਣਾ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ। ਗੋਲ ਵੀ ਬਣਾ ਸਕਦੇ, ਜਿਵੇਂ ਅਸੀਂ ਕੋਫਤੇ ਵਗੈਰਾ ਬਣਾਉਂਦੇ, ਲੰਬੇ ਵੀ ਬਣਾ ਸਕਦੇ ਜਾਂ ਇਸ ਸ਼ੇਪ ਦੇ ਵਿੱਚ ਵੀ ਬਣਾ ਸਕਦੇ ਹੋ। ਮੈਨੂੰ ਜੇ ਸ਼ੇਪ ਜ਼ਿਆਦਾ ਪਸੰਦ ਹੈ, ਮੈਂ ਇਸ ਸ਼ੇਪ ਦੇ ਵਿੱਚ ਇਹਨੂੰ ਸਾਰੇ ਸਨੈਕਸ ਨੂੰ ਇੱਥੇ ਬਣਾ ਲਵਾਂਗੀ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣ ਕੇ ਤਿਆਰ ਹੋ ਰਹੇ। ਤੁਸੀਂ ਇਸ ਤਰੀਕੇ ਸਨੈਕਸ ਨੂੰ ਬਣਾ ਕੇ ਨਾ ਫਰਿੱਜ ਦੇ ਵਿੱਚ ਇੱਕ ਹਫ਼ਤੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਜਦੋਂ ਤੁਹਾਡਾ ਦਿਲ ਕਰੇ ਖਾਣੇ ਨੂੰ ਜਾਂ ਅਚਾਨਕ ਕੋਈ ਮਹਿਮਾਨ ਆਏ, ਤੁਸੀਂ ਫਰਿੱਜ ਚੋਂ ਨਿਕਾਲ ਕੇ ਇਹਨੂੰ ਫਟਾਫਟ ਫਰਾਈ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੰਨੇ ਕਲਰਫੁਲ ਬਣ ਕੇ ਤਿਆਰ ਹੋਏ ਨੇ। ਹੁਣ ਅਸੀਂ ਇਹਨੂੰ ਕਰ ਲੈਣੇ ਫਰਾਈ। ਉਹਦੇ ਲਈ ਮੈਂ ਤੇਲ ਨੂੰ ਪਹਿਲੇ ਹੀ ਗੈਸ 'ਤੇ ਗਰਮ ਹੋਣ ਲਈ ਰੱਖ ਦਿੱਤਾ ਸੀ। ਤੇਲ ਚੰਗਾ ਗਰਮ ਹੋਣਾ ਚਾਹੀਦਾ ਤੇ ਗੈਸ ਦੀ ਫਲੇਮ ਨੂੰ ਫਿਲਹਾਲ ਕਰਾਂਗੇ ਮੀਡੀਅਮ ਟੂ ਲੋ। ਇੱਕ ਇੱਕ ਕਰਕੇ ਇਹ 'ਚ ਸਨੈਕਸ ਪਾ ਦਾਂਗੇ ਤੇ ਇਹਨੂੰ ਪਹਿਲੇ ਫਿਲਹਾਲ ਇੱਕ ਚਮਚੇ ਨਾਲ ਹਲਕਾ ਹਲਕਾ ਆਇਲ ਲੈ ਕੇ ਉੱਪਰ ਪਾਵਾਂਗੇ। 1 ਮਿੰਟ ਤੋਂ ਬਾਅਦ ਇਹਨੂੰ ਅਲਟ ਪਲਟ ਕਰਕੇ ਨਾ ਇਹਨੂੰ ਅਸੀਂ ਸੇਕ ਲਵਾਂਗੇ। ਗੈਸ ਨੂੰ ਹਾਈ ਫਲੇਮ ਤੇ ਸੇਕੋਗੇ ਤਾਂ ਬਾਹਰੋਂ ਤੇ ਕਲਰ ਅੱਛਾ ਆ ਜਾਏਗਾ, ਬਟ ਅੰਦਰੋਂ ਜੀ ਕੱਚੇ ਰਹਿਣਗੇ। ਇਸ ਲਈ ਤੁਸੀਂ ਗੈਸ ਨੂੰ ਮੀਡੀਅਮ ਟੂ ਲੋ ਫਲੇਮ ਤੇ ਰੱਖ ਕੇ ਹੀ ਇਹਨੂੰ ਫਰਾਈ ਕਰਨਾ। ਇਸੇ ਤਰੀਕੇ ਨਾਲ ਮੈਂ ਦੂਸਰਾ ਬੈਚ ਵੀ ਫਰਾਈ ਕਰ ਰਹੀ ਹਾਂ। ਇੱਕ ਬੈਚ ਮੇਰਾ ਹੋ ਗਿਆ ਸੀਗਾ, ਸੈਕਿੰਡ ਵਾਲਾ ਬੈਚ ਵੀ ਮੇਰਾ ਤਿਆਰ ਹੋ ਗਿਆ ਸੀ। ਤੁਸੀਂ ਦੇਖ ਸਕਦੇ ਹੋ, ਦੇਖਣ ਨੂੰ ਵੀ ਕਿੰਨੇ ਸੋਹਣੇ ਲੱਗ ਰਹੇ ਨੇ। ਤੁਸੀਂ ਆਪਣੇ ਮਨ ਚਾਹੇ ਸੌਸ ਨਾਲ ਖਾਓ, ਟਮਾਟਰ ਸੌਸ ਨਾਲ ਖਾਓ, ਚਟਨੀ ਨਾਲ ਖਾਓ, ਚਾਹੇ ਚਾਹ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੇ ਆ। ਮੈਂ ਤੁਹਾਨੂੰ ਇੱਕ ਚੈੱਕ ਕਰਾਣੀ, ਤੁਸੀਂ ਸ਼ੇਪ ਵੀ ਦੇਖ ਸਕਦੇ ਹੋ ਕਿੰਨੀ ਵਧੀਆ ਹੈ, ਅੰਦਰੋਂ ਸੌਫਟ, ਬਾਹਰੋਂ Crispy ਬਣ ਕੇ ਤਿਆਰ ਹੋਏ ਨੇ। ਖਾਣੇ 'ਚੋਂ ਤਾਂ ਬਸ ਦਾ ਕੋਈ ਜਵਾਬ ਹੀ ਨਹੀਂ। ਫਿਰ ਮਿਲਦੇ ਇੱਕ ਨਵੀਂ ਵੀਡੀਓ ਨਾਲ। Take care, bye bye.